ਐਮਪੀ ਅੰਮ੍ਰਿਤਪਾਲ ਸਿੰਘ ਜੋ ਇਸ ਟਾਈਮ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਪਰ ਉਹਨਾਂ ਦੇ ਹੀ ਦੋ ਸਾਥੀਆਂ ਭਗਵੰਤ ਸਿੰਘ ਬਾਜੇਕੇ ਤੇ ਦੂਸਰਾ ਸਾਥੀ ਵਰਿੰਦਰ ਸਿੰਘ ਫੌਜੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਨਸ਼ੇ ਦਾ ਸੇਵਨ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਅਫੀਮ ਤੇ ਹੋਰ ਕਈ ਤਰ੍ਹਾਂ ਦੇ ਨਸ਼ਿਆਂ ਦਾ ਸੇਵਨ ਕਰਦੇ ਆ ਤੇ ਉਸ ਤੋਂ ਬਾਅਦ ਉਹ ਦੂਸਰਿਆਂ ਦੇ ਨਾਲ ਲੜਾਈ ਝਗੜਾ ਕਰਦੇ ਆ। ਇਹ ਸਾਰੇ ਦੋਸ਼ ਕਿਹਾ ਜਾ ਰਿਹਾ, ਖਬਰਾਂ ਆ ਰਹੀਆਂ ਕਿ ਜੋ ਚਲਾਨ ਪੇਸ਼ ਕੀਤਾ ਗਿਆ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲੇ ਦੇ ਮਾਮਲੇ ਵਿੱਚ, ਜਿਹੜੇ ਮਾਮਲੇ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਸ ਮਾਮਲੇ ਦੇ ਵਿੱਚ ਜਦੋਂ ਚਲਾਨ ਪੇਸ਼ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਕਿ ਉਸ ਚਲਾਨ ਦੇ ਵਿੱਚ ਇਹ ਬਿਆਨ ਸਾਥੀਆਂ ਨੇ ਦਰਜ ਕੀਤੇ ਨੇ। ਹਾਲਾਂਕਿ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਨੇ ਇਸ ਪੂਰੇ ਇਲਜ਼ਾਮਾਂ ਤੇ ਕਿਹਾ ਹੈ ਕਿ ਇਹ ਸਰਾਸਰ ਝੂਠੇ ਇਲਜ਼ਾਮ ਨੇ। ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤੀ ਹੈ ਇਹ ਗੱਲ। ਉਹਨਾਂ ਦਾ ਕਹਿਣਾ ਕਿ ਇਹ ਐਮਪੀ ਅੰਮ੍ਰਿਤਪਾਲ ਸਿੰਘ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਦੇ ਚਰਿੱਤਰ ਨੂੰ, ਉਹਨਾਂ ਦੇ ਕਿਰਦਾਰ ਨੂੰ ਖਰਾਬ ਕਰਨ ਵਾਸਤੇ ਉਹਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਉਹ ਇਲਜ਼ਾਮਾਂ ਦੀ ਗੱਲ ਕਰਦੇ ਨੇ, ਜਿਹੜੇ ਬਿਆਨਾਂ ਦੀ ਗੱਲ ਕਰਦੇ ਨੇ, ਉਹ ਉਹਨਾਂ ਦੇ ਸਾਥੀਆਂ ਦੇ ਉੱਪਰ ਦਬਾਅ ਪਾ ਕੇ ਉਹਨਾਂ ਤੋਂ ਕੋਰੇ ਕਾਗਜ਼ ਦੇ ਉੱਪਰ ਸਾਈਨ ਕਰਵਾਏ ਗਏ ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਹੋ ਸਕਦਾ ਇਹ ਸਾਈਨ ਵੀ ਜਾਲੀ ਹੋਣ। ਉਹਨਾਂ ਦਾ ਇੱਥੋਂ ਤੱਕ ਕਹਿਣਾ ਕਿ ਇਹ ਦੋ ਹਜ਼ਾਰ ਪੱਚੀ ਦੇ ਪਹਿਲਾਂ ਦੀ, ਕਾਫੀ ਪਹਿਲਾਂ ਦੇ ਇਹ ਬਿਆਨ ਜਿਹੜੇ ਤਰੀਕ ਆ ਇਹਦੇ ਉੱਪਰ ਪਾਈ ਗਈ ਆ, ਹੁਣ ਦੇ ਇਹ ਬਿਆਨ ਨਹੀਂ ਗੇ, ਇਸ ਕਰਕੇ ਇਹ ਹੋ ਸਕਦਾ ਬਿਲਕੁਲ ਫਰਜ਼ੀ ਹੋਣ। ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਜਦੋਂ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰੇਗੀ, ਅੱਗੇ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਤੇ ਸਰਕਾਰ ਕੀ ਫੈਸਲਾ ਕਰਦੀ ਆ, ਪ੍ਰਸ਼ਾਸਨ ਕੀ ਫੈਸਲਾ ਕਰਦਾ, ਅਦਾਲਤ ਇਸ ਮਾਮਲੇ ਨੂੰ ਕਿਵੇਂ ਦੇਖਦੀ ਆ, ਉਹ ਤਾਂ ਫਿਲਹਾਲ ਉਸ ਤੋਂ ਬਾਅਦ ਪਤਾ ਚੱਲੂਗਾ। ਪਰ ਅੱਜ ਐਮਪੀ ਅੰਮ੍ਰਿਤਪਾਲ ਸਿੰਘ ਤੇ ਇਹ ਬਹੁਤ ਵੱਡੇ ਦੋਸ਼ ਨੇ, ਇਲਜ਼ਾਮ ਨੇ ਕਿ ਉਹ ਜੇਲ੍ਹ ਦੇ ਅੰਦਰ ਨਸ਼ਾ ਕਰ ਰਹੇ ਨੇ, ਅਫੀਮ ਦਾ ਨਸ਼ਾ ਤੇ ਹੋਰ ਕਈ ਤਰ੍ਹਾਂ ਦੇ ਨਸ਼ਿਆਂ ਦੇ ਸੇਵਨ ਦਾ ਇਲਜ਼ਾਮ ਉਹਨਾਂ ਦੇ ਉੱਪਰ ਲੱਗਾ। ਪਰ ਇਹਦੇ ਨਾਲ ਨਾਲ ਸਵਾਲ ਪ੍ਰਸ਼ਾਸਨ ਤੇ ਵੀ ਖੜੇ ਹੁੰਦੇ ਨੇ ਕਿ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਜੇਲ੍ਹ ਦੇ ਅੰਦਰ ਸੱਚਮੁੱਚ ਜੇਕਰ ਇਹ ਇਲਜ਼ਾਮ ਸੱਚੇ ਨੇ ਤਾਂ ਉਹ ਜਿਹੜਾ ਨਸ਼ਾ ਏ ਉਹ ਕਿਵੇਂ ਉਹਨਾਂ ਕੋਲ ਜੇਲ੍ਹ ਦੇ ਅੰਦਰ ਪਹੁੰਚਦਾ ਏ? ਇਹ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਨੇ, ਕਿਉਂਕਿ ਅੱਜ ਤੱਕ ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਨਿਕਲ ਕੇ ਸਾਹਮਣੇ ਆਈਆਂ ਕਿ ਜੇਲ੍ਹ ਵਿੱਚ ਕੈਦੀਆਂ ਨੂੰ ਨਸ਼ਾ ਕੈਦੀਆਂ ਕੋਲੋਂ ਮਿਲਿਆ ਜਾਂ ਵੱਖ-ਵੱਖ ਤਰ੍ਹਾਂ ਦੀ ਹੋਰ ਜਿਹੜੀ ਬੈਨ ਕੀਤੀ ਹੋਈ ਸਮੱਗਰੀ ਆ, ਮੋਬਾਈਲ ਵਗੈਰਾ ਕੈਦੀਆਂ ਕੋਲੋਂ ਮਿਲੇ, ਤੇ ਫਿਰ ਜੇਕਰ ਜੇਲ੍ਹ ਦੇ ਅੰਦਰ ਇਹ ਸਭ ਚੀਜ਼ਾਂ ਪਹੁੰਚਦੀਆਂ ਨੇ ਤਾਂ ਉਹਨਾਂ ਕੈਦੀਆਂ ਤੱਕ ਇਹ ਸਾਰੀਆਂ ਚੀਜ਼ਾਂ ਕਿਵੇਂ ਪਹੁੰਚਦੀਆਂ ਨੇ, ਜਦੋਂ ਕਿ ਜੇਲ੍ਹ ਪ੍ਰਸ਼ਾਸਨ ਦੀ ਨਿਗਰਾਨੀ ਦੇ ਹੇਠ ਸਾਰਾ ਜਿਹੜਾ ਇਹ ਸਮਾਨ ਆ ਜੇਲ੍ਹ ਦੇ ਅੰਦਰ ਪਹੁੰਚਦਾ। ਤੇ ਐਮਪੀ ਅੰਮ੍ਰਿਤਪਾਲ ਸਿੰਘ ਤੇ ਅੱਜ ਤੋਂ ਪਹਿਲਾਂ ਵੀ ਕਾਫੀ ਸਾਰੇ ਇਲਜ਼ਾਮ ਜਿਹੜੇ ਲੱਗ ਚੁੱਕੇ ਨੇ। ਇੱਕ ਇਲਜ਼ਾਮ ਉਹਨਾਂ ਦੇ ਉੱਪਰ ਚੈਟ ਦਾ ਆਇਆ ਸੀ ਕਿ ਉਹ ਲੜਕੀਆਂ ਦੇ ਨਾਲ ਅਸ਼ਲੀਲ ਚੈਟ ਕਰਦੇ ਨੇ। ਇਸ ਤਰ੍ਹਾਂ ਦੇ ਦੋਸ਼ ਕਈ ਤਰ੍ਹਾਂ ਕਈ ਕੁਝ ਸਮਾਂ ਪਹਿਲਾਂ ਉਹਨਾਂ ਦੇ ਉੱਪਰ ਲੱਗੇ ਨੇ। ਇਦਾਂ ਦੇ ਕਈ ਤਰ੍ਹਾਂ ਦੇ ਦੋਸ਼ ਐਮਪੀ ਅੰਮ੍ਰਿਤਪਾਲ ਦੇ ਉੱਪਰ ਲੱਗੇ ਤੇ ਹੁਣ ਇੱਕ ਇਹ ਨਵਾਂ ਮਾਮਲਾ, ਆਏ ਦਿਨ ਐਮਪੀ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਰਿਹਾ। ਫਿਲਹਾਲ ਇਹਦੇ ਤੇ ਸਰਕਾਰ, ਪ੍ਰਸ਼ਾਸਨ ਤੇ ਕੋਰਟ ਦਾ ਕੀ ਰਵੱਈਆ ਆਉਂਦਾ, ਉਹ ਤਾਂ ਕੁਝ ਟਾਈਮ ਬਾਅਦ ਪਤਾ ਚੱਲੂ।